ਗਜ਼ਲਗੋ Raj lali ਦੀ ਕਿਤਾਬ lali ਲੋਕ ਅਰਪਣ ਕੀਤੀ ਗਈ। ਇਹ ਸਮਾਗਮ Geet ਗਜ਼ਲ ਅਤੇ Shayari ਸੰਸਥਾ ਵੱਲੋਂ ਆਯੋਜਿਤ ਕੀਤਾ ਗਿਆ, ਜਿੱਥੇ ਕਿ ਸਾਹਿਤਕਾਰਾਂ ਨੇ ਆਪਣੇ ਨਗਮੇ ਵੀ ਸਭ ਨਾਲ ਸਾਂਝੇ ਕੀਤੇ। canada ਦੇ ਵਿੱਚ Punjabi ਸਾਹਿਤ ਦੇ ਪ੍ਰਸਾਰ ਤੇ ਪ੍ਰਚਾਰ ਲਈ ਸਦਾ ਹੀ ਸਰਗਰਮੀਆਂ ਹੁੰਦੀਆਂ ਰਹਿੰਦੀਆਂ ਨੇ। ਅਜਿਹੀ ਇੱਕ ਸਾਹਿਤਿਕ ਸਰਗਰਮੀ ਉਸ ਸਮੇਂ ਹੋਈ ਜਦੋਂ ਅਮਰੀਕਾ ਦੇ ਸ਼ਹਿਰ chicago ਵਿੱਚ ਵਸਦੇ Punjabi ਗਜ਼ਲਗੋਰ Raj lali ਦੀ ਗਜ਼ਲਾਂ ਦੀ ਪੁਸਤਕ lali brampton ਵਿੱਚ MPP Jagmeet Singh ਦੇ ਦਫ਼ਤਰ 'ਚ release ਕੀਤੀ ਗਈ। Geet ਗਜ਼ਲ Shayari ਸੰਸਥਾ ਵੱਲੋਂ ਆਯੋਜਿਤ ਕੀਤੇ ਇਸ release ਸਮਾਰੋਹ 'ਚ ਪ੍ਰਸਿੱਧ ਵਿਦਵਾਨ ਡਾਕਟਰ ਨਰਵਿੰਦਰ ਕੌਸ਼ਲ, ਡਾਕਟਰ ਸਵਰਾਜ ਸੰਧੂ, Deepak Manmohan SIngh, ਨਿਰਮਲ ਸਿੰਘ ਬਾਲੀ, ਡਾਕਟਰ ਗੁਰਚਰਨ ਕੌਰ ਕੋਸ਼ੜ, ਸੁਰਜੀਤ ਕੌਰ, ਕੁਲਵਿੰਦਰ ਸਿੰਘ ਕੰਵਲ, ਪ੍ਰਤੀਕ ਸਿੰਘ ਸ਼ਾਮਕ ਸ਼ਾਮਲ ਹੋਏ, ਜਿਨ੍ਹਾਂ ਵੱਲੋਂ ਕਿਤਾਬ ਬਾਰੇ ਆਪਣੇ ਵਿਚਾਰ ਪੇਸ਼ ਕੀਤੇ ਗਏ ਤੇ ਕੁਝ ਨਗਮੇ ਵੀ ਸਭ ਨਾਲ ਸਾਂਝੇ ਕੀਤੇ ਗਏ।
ਜਿਹੜੀ ਮੇਰੀ ਕਵਿਤਾ ਦਾ ਜਾਂ ਗਜ਼ਲ ਦਾ ਸਫ਼ਰ ਆ, ਉਹ ਸ਼ੁਰੂ ਹੋਇਆ ਪੰਜਾਬ ਖੇਤੀ ਯੂਨੀਵਰਸਿਟੀ ਲੁਧਿਆਣਾ ਤੋਂ, ਕਿਉਂਕਿ ਉੱਥੇ ਮੈਂ ਕੀਤੀ ਸੀਗੀ ਬੀਟੈਕ ਕੀਤੀ ਉੱਥੇ ਮੈਂ, ਫਿਰ ਉੱਥੋਂ ਕੀਤੀ ਐਮਟੈਕ ਕੀਤੀ, ਬੀਟੈਕ ਐਮਟੈਕ ਉੱਥੋਂ ਕੀਤੀ। ਤੇ ਉੱਥੇ ਪਾਤਰ ਸਾਹਿਬ ਨਾਲ ਤੇ ਗੁਰਭਜਨ ਗਿੱਲ ਜੀ ਨਾਲ, ਮਤਲਬ ਜਿਹਨੂੰ ਕਹਿੰਦੇ ਕਾਫੀ ਕਲੋਜ਼ ਕਨੈਕਸ਼ਨ ਰਿਹਾ ਉੱਥੇ ਗਿੱਲ ਸਾਹਿਬ ਨਾਲ। ਤੇ ਗਿੱਲ ਸਾਹਿਬ ਨਾਲ ਮੇਰੀ ਕੱਲ੍ਹ ਰਾਤੀ ਗੱਲ ਹੋ ਰਹੀ ਸੀ ਫੋਨ ਤੇ, ਤੇ ਉਹ ਕਹਿੰਦੇ ਸੀ ਮੇਰੇ ਵੱਲੋਂ ਸਾਰਿਆਂ ਨੂੰ ਕੀ ਕਹਿੰਦੇ ਸਤਿ ਸ਼੍ਰੀ ਅਕਾਲ ਕਿਹਾ। ਮੈਂ ਜ਼ਰੂਰ ਜ਼ਰੂਰ ਜੀ, ਕੋਈ ਗੱਲ ਨਹੀਂ, ਕੋਈ ਸ਼ੱਕ ਨਹੀਂ। ਅੱਛਾ ਜੀ। ਤੇ ਮੈਂ ਸੋਚਿਆ ਨਹੀਂ ਸੀ ਵੀ ਇੰਨਾ ਕੁਛ ਹੋਏਗਾ, ਸਾਰੇ ਵੀ ਇਕੱਠੇ ਹੋਵਾਂਗੇ ਆਪਾਂ ਤੇ ਇੱਕ ਜਿਹਨੂੰ ਕਹਿੰਦੇ ਇੱਕ ਵਧੀਆ ਸਮਾਗਮ, ਇੱਕ ਵਧੀਆ program ਸਾਰੇ ਆਪਾਂ ਕਰਾਂਗੇ। ਮੈਨੂੰ ਤਾਂ ਇਹ ਸੀ, ਮੈਂ ਬਲਰਾਜ ਭਾਈ ਨੂੰ ਕਿਹਾ ਮੈਂ ਵੀ ਮੈਂ ਤੇ ਕੋਈ ਚੱਕਰ ਨਹੀਂ ਯਾਰ ਵੀ ਆਪਾਂ 10 ਬੰਦੇ ਇਕੱਠੇ ਹੋ ਜਾਵਾਂਗੇ ਕਿਤੇ, ਤੇ ਚਾਹੇ ਕਿਸੇ ਘਰ ਹੋਈਏ, ਕੋਈ ਚੱਕਰ ਨਹੀਂ ਆਹ ਚੀਜ਼। ਤੇ ਪਰ ਇਹ ਵੀ ਚਲੋ ਹੌਲੀ ਹੌਲੀ ਕਰਕੇ ਆਪਾਂ ਸਾਰੇ ਇਕੱਠੇ ਹੋਏ ਅੱਜ। ਤੇ ਤੁਹਾਡਾ ਸਾਰਿਆਂ ਦਾ ਆਪਣੇ ਬਿਜ਼ੀ ਸਕੇਜੂਲ 'ਚੋਂ ਟਾਈਮ ਕੱਢਣ ਵਾਸਤੇ ਬਹੁਤ ਬਹੁਤ thank you.
ਇਸ ਤੋਂ ਵੀ ਵਧੀਆ ਹੋਰ ਉੱਚੇ ਮੁਕਾਮ ਤੇ ਤੁਸੀਂ ਪਹੁੰਚੋ। ਬਹੁਤ ਹੀ ਮੁਬਾਰਕਬਾਦ ਤੁਹਾਨੂੰ ਸਾਡੇ ਸਾਰੇ ਦੋਸਤਾਂ ਵੱਲੋਂ, ਸਾਡੇ ਸਾਰੇ ਗਰੁੱਪ ਵੱਲੋਂ। ਜ਼ਿੰਦਗੀ ਦੇ ਰੁਝੇਵਿਆਂ ਵਿੱਚੋਂ ਸਮਾਂ ਕੱਢਣਾ ਬਹੁਤ ਮੁਸ਼ਕਿਲ ਹੈ, ਜਿਵੇਂ ਕਿ lali ਜੀ ਨੇ ਕਿਹਾ, ਲੇਕਿਨ ਸਮਾਂ ਕੱਢਣ ਤੋਂ ਬਾਅਦ ਆਪਣੇ ਉਸ ਹੁਨਰ ਨੂੰ ਸਾਰਿਆਂ ਸਾਹਮਣੇ ਲੈ ਕੇ ਆਉਣਾ ਔਰ ਇਸ ਤਰ੍ਹਾਂ ਦੇ ਦੋਸਤ, ਇਸ ਤਰ੍ਹਾਂ ਦੇ ਗਰੁੱਪਸ ਜਿਹੜੇ ਪ੍ਰਮੋਟ ਕਰਦੇ ਨੇ, ਉਹਨਾਂ ਦਾ ਵੀ ਸਾਥ ਬਹੁਤ ਜ਼ਰੂਰੀ ਹੈ। ਬਿਨਾਂ ਕਿਸੇ ਦੀ ਸਹਾਇਤਾ ਤੋਂ, ਬਿਨਾਂ ਕਿਸੇ ਦੀ ਮਦਦ ਤੋਂ, ਇਹੋ ਜਿਹੇ ਦੋਸਤਾਂ ਤੋਂ, ਚਾਹੇ ਉਹ ਫੇਸਬੁੱਕ ਹੈ, ਚਾਹੇ ਉਹ ਯੂਨੀਵਰਸਿਟੀ ਹੈ, ਚਾਹੇ ਕੋਈ ਵੀ ਗਰੁੱਪ ਹੈ, ਜਦੋਂ ਇੱਕ ਐਸੋਸੀਏਸ਼ਨ ਬਣਦੀ ਹੈ ਔਰ ਸਪੋਰਟ ਮਿਲਦੀ ਹੈ, ਉਹ ਸਪੋਰਟ ਗਰੁੱਪ ਹੋਣਾ ਬਹੁਤ ਜ਼ਰੂਰੀ ਹੈ।
ਤੇ ਜਿੰਨਾ ਕੁ ਮੈਂ ਉਹਨਾਂ ਦੀ Shayari ਬਾਰੇ ਮਹਿਸੂਸ ਕੀਤਾ, ਉਹਨਾਂ ਦਾ ਗਜ਼ਲ ਦਾ ਇੱਕ ਆਪਣਾ ਅੰਦਾਜ਼ ਹੈ, ਉਹਨਾਂ ਦਾ ਆਪਣਾ ਇੱਕ ਰੰਗ ਹੈ। ਖਿਆਲ ਦੀ ਗਹਿਰਾਈ ਤੱਕ ਜਾਣਾ ਤੇ ਲਫ਼ਜ਼ਾਂ ਦੀ ਨਜ਼ਾਕਤ ਤੇ ਰਵਾਨੀ ਨੂੰ ਕਾਇਮ ਰੱਖਣਾ, ਇਹ ਇੱਕ ਬਹੁਤ ਅਹਿਮ ਗੁਣ ਹੁੰਦਾ ਹੈ ਗਜ਼ਲ ਦਾ, ਜੋ Raj lali ਦੀ ਗਜ਼ਲ ਦੇ ਵਿੱਚ ਆਮ ਦੇਖਣ ਨੂੰ ਮਿਲਦਾ ਹੈ।
ਤੇ ਇੱਕ ਹੋਰ ਚੀਜ਼ ਉਹ ਮਹਿਸੂਸ ਕੀਤੀ ਕਿ Raj lali ਨੇ ਔਖੀਆਂ ਔਖੀਆਂ ਬਹਿਰਾਂ ਲਿਖ ਕੇ ਆਪਣੇ ਆਪ ਨੂੰ ਉਸਤਾਦੀ ਦੀ ਦੌੜ ਦੇ ਵਿੱਚ ਸ਼ਾਮਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਉਸ ਦੀ ਕੋਸ਼ਿਸ਼ ਬੜੀ ਸਪਸ਼ਟ ਤੇ ਸਰਲ ਰਹੀ ਹੈ ਕਿ ਜੋ ਲਫ਼ਜ਼ ਉਸ ਦੀ ਕਲਮ ਦੁਆਰਾ ਲਿਖੇ ਜਾਣ, ਉਹ ਪੜ੍ਹਨ ਵਾਲੇ ਦੇ ਦਿਲ ਤੱਕ ਜਾਣ।
ਸਭ ਨਾਲ ਵਿਚਾਰ ਸਾਂਝੇ ਕਰਦਿਆਂ ਗਜ਼ਲਗੋ Raj lali ਨੇ brampton ਵਾਸੀਆਂ ਤੇ ਖਾਸ ਕਰਕੇ Geet ਗਜ਼ਲ Shayari ਸੰਸਥਾ ਦਾ ਵਿਸ਼ੇਸ਼ ਪ੍ਰਸ਼ੰਸਾ ਕੀਤੀ ਤੇ ਸਭ ਦਾ ਧੰਨਵਾਦ ਵੀ ਕੀਤਾ।
ਫੁੱਲਾਂ ਨੂੰ ਕੁਝ ਹੋਇਆ ਲੱਗਦਾ, ਫੁੱਲਾਂ ਨੂੰ ਕੁਝ ਹੋਇਆ ਲੱਗਦਾ, ਪੱਤਾ ਪੱਤਾ ਰੋਇਆ ਲੱਗਦਾ, ਪੱਤਾ ਪੱਤਾ ਰੋਇਆ ਲੱਗਦਾ, ਚਿਹਰੇ ਤੇ ਮੁਸਕਾਨ ਬਿਖਰੇ, ਚਿਹਰੇ ਤੇ ਮੁਸਕਾਨ ਬਿਖਰੇ, ਅੰਦਰ ਦਰਦ ਲੁਕੋਇਆ ਲੱਗਦਾ।
ਹੂਕ ਨੂੰ ਜਦ ਤੋਂ ਮੇਰੇ ਵਿੱਚ ਵਾਸ ਲੱਭਾ, ਆਪਣੀ ਹਉਮੈ ਦਾ ਹੀ ਅਹਿਸਾਸ ਲੱਭਾ। ਰੇਤ ਦੇ ਕਿਣਕੇ ਤੇ ਲਿਖ ਕੇ ਨਾਮ ਮੇਰਾ, ਕੋਲ ਤੇਰੇ ਹੋਣ ਦਾ ਵਿਸ਼ਵਾਸ ਲੱਭਾ। Shayari ਇੱਕ ਹੂਕ ਬਣ ਕੇ ਆਉਂਦੀ ਹੈ ਤੇ ਕਲਮ ਨਾਲ ਇੱਕ ਸੁਰ ਹੋ ਕੇ ਨਿਰੰਤਰ ਵੇਗ ਅਪਣਾਉਂਦੀ ਹੋਈ ਸੁਰਾਂਗਲੀ ਹੇਕ ਬਣ ਕੇ ਸਰਸ਼ਾਰ ਹੁੰਦੀ ਹੈ। Raj lali ਦੀਆਂ ਗਜ਼ਲਾਂ ਪੜ੍ਹਦਿਆਂ ਕੁਝ ਅਜਿਹਾ ਹੀ ਅਹਿਸਾਸ ਹੁੰਦਾ ਹੈ।
ਅਜਿਹੇ ਸਮਾਗਮ ਪੰਜਾਬੀ ਭਾਸ਼ਾ ਦੇ ਪ੍ਰਸਾਰ ਤੇ ਪ੍ਰਚਾਰ ਲਈ ਬਹੁਤ ਜ਼ਰੂਰੀ ਨੇ, ਕਿਉਂਕਿ ਕਿਸੇ ਭਾਸ਼ਾ ਨੂੰ ਜਿੰਦਾ ਰੱਖਣ ਲਈ ਉਸ ਦਾ ਸਾਹਿਤ ਜਿਉਂਦਾ ਰੱਖਣਾ ਬਹੁਤ ਜ਼ਰੂਰੀ ਹੈ। Bureau report, channel Punjabi.